AC ਤੇ ਆਪਾਂ ਇੱਕ ਅਜਿਹਾ ਜੁਗਾੜ ਲਗਾਤਾ ਜੀ, AC ਤੁਹਾਡਾ 29 ਤੇ ਪੂਰੀ ਕੂਲਿੰਗ ਕਰੂਗਾ, ਨਾ AC ਨੂੰ ਤੁਹਾਡੇ ਨੂੰ ਅੱਗ ਲੱਗਣ ਦਾ ਕੋਈ ਖਤਰਾ, ਨਾ ਹੀ ਬਾਹਲੀ ਬਿਜਲੀ ਦੀ ਖਪਤ ਹੋਊਗੀ। ਨਹੀਂ ਤਾਂ AC ਕਰਦਾ ਕੀ ਹੈ ਜੀ ਆਪਣਾ, ਆਮ ਗਰਮੀਆਂ ਦੇ ਵਿੱਚ 24 ਤੇ ਚੱਲ ਕੇ ਰੂਮ ਵੀ ਨਹੀਂ ਠੰਡਾ ਕਰਦਾ, ਬਿਜਲੀ ਦੀ ਖਪਤ ਬਹੁਤ ਜ਼ਿਆਦਾ ਹੁੰਦੀ ਹੈ ਤੇ ਬਹੁਤ ਜ਼ਿਆਦਾ ਏਸੀਆਂ ਨੂੰ ਅੱਗ ਲੱਗਣ ਦੀਆਂ ਵੀ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਠੀਕ ਹੈ। ਕਈ ਵਾਰੀ ਤਾਂ ਇਹ ਹੁੰਦਾ AC ਨੂੰ ਅੰਦਰਲੇ ਪਾਸੋਂ ਅੱਗ ਲੱਗ ਜਾਂਦੀ ਹੈ, ਕਈ ਵਾਰੀ ਇਹ ਹੁੰਦਾ ਕੰਪਰੈਸਰ ਨੂੰ ਅੱਗ ਲੱਗ ਜਾਂਦੀ ਹੈ, ਕੰਪਰੈਸਰ ਫਟ ਜਾਂਦਾ ਹੈ। ਕੰਪਰੈਸਰ ਫਟਦਾ ਕਿਉਂ ਹੈ ਜੀ? ਜਦੋਂ ਅੰਦਰ ਕੂਲਿੰਗ ਨਹੀਂ ਹੋ ਰਹੀ ਹੁੰਦੀ, ਆਪਾਂ AC ਨੂੰ 20 ਤੇ ਕਰ ਲੈਂਦੇ ਹਾਂ, 16 ਤੇ ਕਰ ਲੈਂਦੇ ਹਾਂ, ਜਿਹਦੇ ਕਰਕੇ ਕੰਪਰੈਸਰ ਤੇ ਪ੍ਰੈਸ਼ਰ ਬਾਹਲਾ ਜ਼ਿਆਦਾ ਪੈਂਦਾ, ਉੱਪਰੋਂ ਗਰਮੀ ਜ਼ਿਆਦਾ ਹੁੰਦੀ ਹੈ, ਕਿਉਂਕਿ ਲਗਭਗ 99% ਜਿਹੜੇ ਲੋਕਾਂ ਦੇ ਕੰਪਰੈਸਰ ਨੇ ਉਹ ਉੱਪਰ ਹੀ ਪਏ ਰਹਿੰਦੇ ਨੇ ਧੁੱਪ ਦੇ ਵਿੱਚ। ਜਿਹੜੇ ਲੋਕ AC ਦੀ ਵਰਤੋਂ ਬਹੁਤ ਜ਼ਿਆਦਾ ਕਰਦੇ ਨੇ, ਉਹਨਾਂ ਵਾਸਤੇ ਤਾਂ ਬਾਹਲਾ ਜ਼ਿਆਦਾ ਜ਼ਬਰਦਸਤ ਜੁਗਾੜ ਹੈ। ਬੇਸ਼ੱਕ 24 ਘੰਟੇ AC ਚਲਾਈ ਰੱਖਿਓ, 29 ਤੇ ਹੀ ਚੱਲੂਗਾ, ਫੁੱਲ ਕੂਲਿੰਗ ਕਰੂਗਾ, ਜਮਾਂ ਸ਼ਿਮਲੇ ਵਾਲਾ ਫੀਲ ਆਊਗਾ ਜਿਵੇਂ ਬਰਫ਼ 'ਚ ਬੈਠੇ ਹੋ। ਤੇ ਲਾਈਟ ਵੀ ਤੁਹਾਡੀ ਬਹੁਤ ਘੱਟ ਖਪਤ ਹੋਊਗੀ। ਜੇ ਤੁਹਾਡਾ AC 10 ਯੂਨਿਟਾਂ ਖਾ ਰਿਹਾ ਤਾਂ 4 ਜਾਂ 3 ਯੂਨਿਟਾਂ ਹੀ ਖਾਊਗਾ, ਬਸ ਇੰਨਾ ਫਰਕ ਪੈ ਜਾਊਗਾ ਇਹਦੇ ਨਾਲ ਤੁਹਾਡਾ। ਹੁਣ ਤੁਸੀਂ ਕਰਨਾ ਕੀ ਹੈ ਜੀ, ਇੱਕ ਤਾਂ ਜਿਵੇਂ ਆਪਾਂ ਢੋਲੀ ਲਈ, ਇਹਦੇ ਵਿੱਚ ਪਾਣੀ ਭਰ ਲਿਆ, ਢੱਕਣ ਇਹਦਾ ਬੰਦ ਹੈ, ਇੱਕ ਸੁਰਾਖ ਕੱਢ ਕੇ ਇਹਦੇ ਵਿੱਚੋਂ ਆਪਾਂ ਜਿਹੜੀ ਫੁਹਾਰਿਆਂ ਵਾਲੀ ਪਾਈਪ ਹੁੰਦੀ ਉਹ ਲੰਘਾ ਤੀ। ਇੱਕ ਆਪਾਂ ਨੂੰ ਫੁਹਾਰਿਆਂ ਵਾਲੀ ਜਿਹੜੀ ਮੋਟਰ ਹੈ ਜਾਂ RO ਦੇ ਪ੍ਰੈਸ਼ਰ ਵਾਲੀ ਜਿਹੜੀ ਮੋਟਰ ਹੈ, ਉਹ ਆਪਾਂ ਨੂੰ ਚਾਹੀਦੀ ਹੈ। ਕੋਈ ਪੁਰਾਣੀ ਕਬਾੜ ਚੋਂ ਚੱਕ ਲਿਆਓ ਤੁਸੀਂ, 200-300 ਰੁਪਏ ਦੀ ਤੁਹਾਨੂੰ ਮਿਲ ਜੂਗੀ। ਇਸ ਤੋਂ ਬਾਅਦ ਇੱਕ ਪਾਸੋਂ ਤਾਂ ਆਪਾਂ ਨੇ ਕਨੈਕਸ਼ਨ ਲੈ ਲਿਆ, ਇੱਕ ਪਾਸੋਂ ਤਾਂ ਆਪਾਂ ਨੇ ਪਾਣੀ ਇੱਧਰਲੇ ਪਾਸੇ ਲੈ ਲਿਆ ਤੇ ਇੱਕ ਪਾਸੇ ਆਪਾਂ ਪਾਣੀ ਜਾਣ ਵਾਲਾ ਇਹਦਾ ਜੁਗਾੜ ਤਿਆਰ ਕਰਾਂਗੇ ਇਸ ਤਰੀਕੇ ਨਾਲ, ਠੀਕ ਹੈ। ਬਾਲਟੀ ਦੇ ਵਿੱਚੋਂ ਪਾਣੀ ਆਪਾਂ ਮੋਟਰ ਦੇ ਵਿੱਚ ਲੈ ਲਿਆ ਤੇ ਇਸ ਤੋਂ ਬਾਅਦ ਮੋਟਰ ਦੇ ਵਿੱਚੋਂ ਆਪਾਂ ਉਧਰਲੇ ਪਾਸੇ ਆਪਣਾ ਜਿਹੜਾ AC ਵਾਲਾ ਕੰਪਰੈਸਰ ਹੈ, ਉਧਰ ਆਪਾਂ ਪਾਣੀ ਭੇਜਾਂਗੇ। ਆਪਾਂ ਪੁਆਇੰਟ ਫਿੱਟ ਕਰਤੇ ਇਹਦੇ ਤੇ, ਇੱਕ ਪੁਆਇੰਟ ਤਾਂ ਉੱਪਰਲੇ ਪਾਸੇ ਆਪਾਂ ਨੇ ਫਿੱਟ ਕਰਤਾ, ਜਿਹੜਾ ਫੁਹਾਰਾ ਆਪਣਾ ਇੱਕ ਉਧਰ ਲੱਗ ਗਿਆ, ਇੱਕ ਫੁਹਾਰਾ ਆਪਾਂ ਅੱਗੇ ਲਾਵਾਂਗੇ, ਠੀਕ ਹੈ। ਇਹ ਬਹੁਤ ਲੋਕਾਂ ਨੇ ਜੁਗਾੜ ਲਾਇਆ ਹੋਇਆ। ਦੁਬਈ ਵਰਗੀ ਕੰਟਰੀਆਂ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੈ, ਜਿੱਥੇ AC 24-24 ਘੰਟੇ ਲਗਾਤਾਰ ਚੱਲਦੇ ਰਹਿੰਦੇ ਨੇ, ਉੱਥੋਂ ਦਾ ਇਹ ਬਾਹਲਾ ਜ਼ਿਆਦਾ ਕਾਮਯਾਬ ਜੁਗਾੜ ਹੈ। ਜੇ ਤੁਸੀਂ AC ਦੀ ਵਰਤੋਂ ਬਾਹਲੀ ਜ਼ਿਆਦਾ ਕਰਦੇ ਹੋ, ਗਰਮੀ ਦੇ ਵਿੱਚ ਤਾਂ ਵਰਤੋਂ ਹਰੇਕ ਕਰਦਾ ਹੈ। ਕਈ ਵਾਰੀ ਕਈ ਅਜਿਹੇ ਆਫਿਸ ਨੇ ਜਿਨ੍ਹਾਂ ਦੇ ਵਿੱਚ AC ਹੈ ਜਿਹੜਾ ਉਹ 24 ਘੰਟੇ ਲਗਾਤਾਰ ਚੱਲਦਾ ਰਹਿੰਦਾ, ਕਈ ਘਰਾਂ 'ਚ ਵੀ ਲਗਾਤਾਰ ਚੱਲਦਾ ਰਹਿੰਦਾ। ਤਾਂ ਤੁਸੀਂ ਦੇਖਿਆ ਹੋਊਗਾ ਵੀ ਬਹੁਤ ਜ਼ਿਆਦਾ AC ਨੇ ਜਿਹੜੇ ਅੰਦਰਲੇ ਪਾਸੋਂ ਕਈ ਵਾਰੀ ਫਟ ਕੇ ਘਰ ਨੂੰ ਵੀ ਅੱਗ ਲਗਾ ਦਿੰਦੇ ਨੇ, ਕਈ ਵਾਰੀ ਕੰਪਰੈਸਰ ਫਟ ਕੇ ਬਹੁਤ ਜ਼ਿਆਦਾ ਨੁਕਸਾਨ ਕਰਦਾ। ਆਹ ਪਿੱਛੇ ਵੀ ਇੱਕ ਘਟਨਾ ਹੋ ਕੇ ਹਟੀ ਹੈ, ਤੁਸੀਂ ਦੇਖੀ ਵੀ ਹੋਊਗੀ, ਇੱਕ ਘਰ ਦੇ ਵਿੱਚ, ਠੀਕ ਹੈ, ਅੰਦਰਲੇ ਪਾਸੋਂ AC ਸਾਰਾ ਫਟ ਗਿਆ, ਇੱਕ ਦੋ ਪਰਿਵਾਰ ਦੇ ਜੀਅ ਨੇ ਜਿਹੜੇ ਉਹਨਾਂ ਨੂੰ ਵੀ ਦਿੱਕਤ ਆਈ ਹੈ। ਆਹ ਪ੍ਰੈਸ਼ਰ ਨੇ ਜਿਹੜੇ ਆਪਣੇ ਫੁਹਾਰੇ ਨੇ ਦੋਨੇ ਆਪਾਂ ਫਿੱਟ ਕਰਤੇ, ਠੀਕ ਹੈ, ਟਾਈਆਂ ਲਾ ਕੇ। ਤੇ ਜਿਹੜਾ ਇਹ ਜੁਗਾੜ ਹੈ, ਜਿਵੇਂ ਆਪਾਂ ਬਾਲਟੀ ਦੇ ਵਿੱਚੋਂ ਪਾਣੀ ਲਿਆ ਮੋਟਰ ਦੇ ਵਿੱਚ, ਤੁਸੀਂ ਇਹ ਜਿਹੜਾ ਪਾਣੀ ਹੈ, ਜੇ ਤੁਹਾਡੇ ਘਰੇ ਛੱਤ ਤੇ ਟੈਂਕੀ ਪਈ ਹੈ ਪਾਣੀ ਵਾਲੀ, ਤਾਂ ਤੁਸੀਂ ਇਹ ਸਪਲਾਈ ਉਹਦੇ ਚੋਂ ਵੀ ਲੈ ਸਕਦੇ ਹੋ। ਪਾਈਪ ਬਾਹਲੀ ਜ਼ਿਆਦਾ ਮਹਿੰਗੀ ਨਹੀਂ ਹੈਗੀ। ਤੁਸੀਂ ਸੋਚੋਗੇ ਵੀ ਇੰਨੀ ਲੰਬੀ ਪਾਈਪ ਕੌਣ ਪਾਊਗਾ, ਕਿਉਂਕਿ ਟੈਂਕੀ ਵੀ ਘਰ ਦੇ ਉੱਤੇ ਹੀ ਹੁੰਦੀ ਹੈ, ਕੰਪਰੈਸਰ ਵੀ ਲਗਭਗ ਨੇੜੇ ਹੀ ਲੱਗਿਆ ਹੁੰਦਾ, ਤਾਂ ਤੁਸੀਂ ਇਹ ਜਿਹੜਾ ਪਾਣੀ ਚੱਕਣਾ, ਇਹ ਤੁਸੀਂ ਟੈਂਕੀ ਚੋਂ ਹੀ ਚੱਕ ਸਕਦੇ ਹੋ ਡੇਲੀ ਡੇਲੀ, ਤੁਹਾਨੂੰ ਬਾਲਟੀ ਦੇ ਵਿੱਚ ਪਾਣੀ ਪਾਉਣ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ। ਆਹ ਲਓ ਜੀ, ਬਸ ਇਹ ਫੁਹਾਰੇ ਲੱਗ ਗਏ ਜੀ ਆਪਣੇ ਕੰਪਰੈਸਰ ਤੇ। ਹੁਣ ਇਹਨੂੰ ਕੰਪਰੈਸਰ ਨੂੰ ਬਿਲਕੁਲ ਠੰਡਾ ਰੱਖਣਗੇ ਤੇ ਕੰਪਰੈਸਰ ਜਦੋਂ ਠੰਡਾ ਰਹੂਗਾ, ਨਾਰਮਲ ਟੈਂਪਰੇਚਰ ਤੇ ਰਹੂਗਾ, ਤਾਂ ਕੂਲਿੰਗ ਵੀ ਬਹੁਤ ਜ਼ਿਆਦਾ ਕਰੂਗਾ ਤੇ ਜਲਦੀ ਕਰੂਗਾ ਤੇ ਕੱਟ ਮਾਰੀ ਜਾਊਗਾ, ਤਾਂ ਕਿ ਆਪਣੀ ਜਿਹੜੀ ਲਾਈਟ ਦੀ ਖਪਤ ਉਹ ਵੀ ਬਹੁਤ ਜ਼ਿਆਦਾ ਘੱਟ ਹੋਊਗੀ, ਕਿਉਂਕਿ ਜਦੋਂ ਕੰਪਰੈਸਰ ਚੱਲੂਗਾ ਘੱਟ ਤਾਂ ਲਾਈਟ ਦੀ ਖਪਤ ਵੈਸੇ ਵੀ ਘੱਟ ਹੋਊਗੀ। ਜੇ ਜੁਗਾੜ ਚੰਗਾ ਲੱਗਿਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।